ਮੈਂ ਰੁਕ ਜਾ, ਮੈਂ ਲੱਭਦੀ ਆਈ ਆ ਤੇ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਤੁਸੀਂ ਆਹੋ ਵਾੜੇ 'ਚ ਹੀ ਵੜੇ ਹੋਣਾ ਵਾ।
ਕੀ ਆ ਵਾ? ਤੇ ਕੰਮ ਹੀ ਕਰਨ ਡਿਆ ਘਰ ਦਾ।
ਕਿੱਥੋਂ ਬੰਦਾ ਲੱਭ ਗਿਆ? ਕਹਿੰਦੇ ਸੀ ਮੁੰਡੇ ਨੂੰ ਨੌਕਰੀ ਮਿਲ ਜਾਣੀ, ਨਹੀਂ ਮਿਲ ਜਾਣੀ, ਕੱਖ ਵੀ ਨਹੀਂ ਮਿਲਿਆ।
ਤੇ ਆਹ ਘਰ ਦਾ ਕੰਮ ਨੌਕਰੀ ਆ।
ਨਾਲੇ ਮੈਨੂੰ ਪੈਸੇ ਦਿਓ ਤੇ ਪਿੰਦਰ ਦੀਦੀ ਨੇ ਨਾ ਉੱਥੇ ਜਾਣਾ ਹੀ ਪਾਰਲਰ ਤੇ। ਤੇ ਮੈਂ ਮੈਂ ਫੇਸ਼ੀਅਲ ਕਰਾਉਣੀ ਆ।
ਤੇ ਤੈਨੂੰ ਕੀ ਲੋੜ? ਤੂੰ ਤਾਂ ਯਾਰ ਉਦਾਂ ਹੀ ਬੜੀ ਸੋਹਣੀ ਆ ਤੇ ਗੋਰੀ ਚਿੱਟੀ ਆ, ਨਾਲੇ ਕਰ ਕੰਮ ਤੇ ਮੁੜਕਾ ਮੁੜਕਾ ਆ ਕੇ ਤੇਰਾ ਪਸੀਨਾ ਨਿਕਲ ਗਿਆ, ਤੈਨੂੰ ਫੇਰ ਹੋਰ ਗੋਰੀ ਹੋ ਜਾਣਾ।
ਆਹੋ, ਤੁਹਾਡੀ ਕੁੜੀ ਕਰਦੀ ਹੋਣੀ ਆ ਕੰਮ ਇਹੋ ਜਿਹੇ।
ਯਾਰ ਉਹਦੀ ਉਹਦੇ ਨਾਲ।
ਮੈਨੂੰ ਨੀ ਪਤਾ, ਮੈਂ ਨੀ ਉਹ ਕਰਨਾ ਕੁਰਨਾ ਕੁਛ ਵੀ।
ਜਦੋਂ ਬੰਦਾ ਲਿਬੜ ਲੁੱਬੜ ਕੇ ਨਹਾਏ ਨਾ, ਬੜਾ ਗੋਰਾ ਨਿਕਲਦਾ ਈ ਉਹ।
ਗੋਰੀ ਤੇ ਮੈਂ ਹੈਗੀ ਆ, ਬਸ ਮੈਂ ਗਲੋ ਕਰਨੀ ਆ।
ਹਾਂ, ਤੇ ਗਲੋ ਦਿਖਾਲਣਾ ਕਿਹਨੂੰ, ਮੈਨੂੰ ਦਿਖਾਲਣਾ ਤੇ ਤੂੰ ਸੋਹਣੀ ਲੱਗਣੀ ਮੈਨੂੰ।
ਆਹੋ, ਆਂਢ ਗੁਆਂਢ ਨਾ ਕਿਸੇ ਨੂੰ ਮੈਂ ਲੱਗਾ ਵੀ ਹਾਂ ਇਹ ਚੰਗੇ ਘਰ ਘਰਾਣੇ ਵਿਆਹੀ ਆ, ਉਹੋ ਜਿਹੇ ਕੋਠੇ ਕੁੱਲੇ, ਉਹੋ ਜਿਹਾ ਬੰਦਾ ਮਿਲ ਗਿਆ, ਨਾ ਕਿਤੇ ਆਪ ਕੱਪੜੇ ਪਾਉਣੇ ਨਾ ਮੈਨੂੰ ਪਾਉਣ ਦੇਣੇ ਆ।
ਯਾਰ ਜਦੋਂ ਜਾਣਾ ਜਾਣਾ ਜਦੋਂ ਜਾਣਾ ਹੁੰਦਾ ਉਦੋਂ ਕੱਪੜੇ ਪਾਈਦੇ ਹੀ ਆ, ਹੁਣ ਘਰ ਬੰਦਾ ਟੌਰ ਕੱਢ ਕੇ ਰਹੇ।
ਕੰਜੂਸ ਸਿਰੇ ਦਾ। ਸਿੱਧੀ ਗੱਲ ਵਾ ਵੀ ਨਹੀਂ ਨਾ।
ਨਹੀਂ ਹੈਗੇ ਪੈਸੇ ਹੁਣ, ਹੁਣ ਦੁੱਧ ਪਾ ਕੇ ਆਉਂਗਾ ਤੇ ਫੇਰ ਮਿਲਣੇ ਪੈਸੇ, ਹਫ਼ਤੇ ਬਾਅਦ ਮਿਲਦੇ ਦੁੱਧ ਦੇ।
ਮਰ ਜੇ ਵਿਚੋਲਾ ਜਿਹਨੇ ਤੇਰੇ ਨਾਲ ਲਾਤੀ। ਕਹਿੰਦਾ ਸੀ ਰਾਜ ਕਰੂਗੀ, ਰਾਜ ਕਰੂਗੀ ਜਾ ਕੇ। ਆ ਮੈਂ ਤਰਲੇ ਹੀ ਕਰਦੀ ਆ ਵੀ ਮੈਨੂੰ ਤੇ ਮੈਨੂੰ ਪੈਸੇ ਦੇ ਦੇ, ਪੈਸੇ ਦੇ ਦੇ।
ਤੇ ਰਾਜ ਕਰਨ ਡਈ ਆ, ਫੜ ਫੇਰ ਕੰਮ ਕਰ, ਨਹੀਂ ਰਾਜ ਕਰਨਾ।
ਮੈਂ ਕਿਉਂ ਫੜਾ?
ਹੋਰ ਤੂੰ ਰਾਜ ਕਰਨ ਡਈ, ਕੰਮ ਸਾਰਾ ਮੈਂ ਕਰਨ ਡਿਆ ਲੋਕ।
ਹਾਂ, ਇੱਧਰ ਵੇ ਇੱਕ ਜੋੜਾ ਕਿਤੇ ਉਂਤਰਾ ਬੂਟਾਂ ਦਾ ਵਾ, ਉਹ ਵੀ ਧੋ ਲੈਨੀ, ਬਾਅਦ ਚ ਮੈਂ ਚੱਪਲਾਂ ਨਾਲ ਜਰਾਬਾਂ ਪਾ ਕੇ ਫਿਰਦੀ ਰਹਿਨੀ ਆ।
ਤੇ ਮੈਂ ਤੈਨੂੰ ਥੋੜਾ ਕੰਮ ਆਨਾ, ਕੰਮ ਸਾਰੇ ਆਪ ਹੀ ਕਰਦਾ ਵਾਂ ਤੇ ਮੈਂ ਰਾਜ ਕਰਾਉਣ ਡਿਆ ਪੂਰਾ।
ਸਵਾਹ ਰਾਜ ਕਰਾਉਣ ਡੇ ਆ। ਆ ਜਿੰਨਾ ਕੁ ਤੇ ਮੈਂ ਆਪਣੇ ਆ ਸੁੱਖ ਭੋਗੀ ਜਾਨੀ ਆ, ਉਹ ਮੈਂ ਆਪਣੀਆਂ ਸਕੀਮਾਂ ਨਾਲ ਹੀ ਭੋਗੀ ਜਾਨੀ ਆ। ਹਾਂ,
ਬਹੁਤ ਸਕੀਮਾਂ ਲਾਉਂਦੀਆਂ, ਘਰ ਦਾ ਕੰਮ ਕੀਤਾ ਸਭ ਸਭ ਕੁਝ ਹੁੰਦਾ ਵਾ।
ਆ ਇੱਥੇ ਜਾਂ ਤੁਸੀਂ ਫੇਰੀ ਜਾਓ ਝਾੜੂ।
ਸਾਰੇ ਮੈਨੂੰ ਮਾਲ ਅਫਸਰ ਆਂਦੇ ਆ।
ਮਾਲ ਅਫਸਰ ਹੀ ਆ ਨਾ।
ਤੇ ਹੋਰ।
ਹਾਂ, ਬਣਿਆ ਰਹਿ ਫਿਰ।
ਨਿੰਬੂ ਪੀਲੇ ਹੋਏ ਪਏ ਆ ਤੇ ਟਾਈਮ ਹੀ ਨਹੀਂ ਲੱਗਦਾ ਅਚਾਰ ਪਾਉਣ ਦਾ ਕਿਤੇ।
ਕੀ ਵੇਖਣ ਦੀ ਭੈਣ ਜੀ?
ਨਿੰਬੂ ਹੀ ਦੇਖਣ ਡਈ ਸੀ, ਮੈਂ ਕਿਹਾ ਟਾਈਮ ਹੀ ਨਹੀਂ ਲੱਗਦਾ ਅਚਾਰ ਪਾਉਣ ਦਾ, ਠੰਡ ਵਿੱਚ ਨਾ ਜੀ ਨਹੀਂ ਕਰਦਾ ਕੋਈ ਕੰਮ ਕਰਨ ਨੂੰ ਵੀ।
ਨਹੀਂ ਲੱਗਦਾ ਤੇ ਮੈਂ ਪਾ ਦਿੰਨੀ ਆ, ਅੱਧਾ ਅੱਧਾ ਕਰ ਲਾਂਗੇ।
ਚੱਲ ਫਿਰ ਤੂੰ ਪਾ ਦੀ।
ਚੱਲ ਠੀਕ ਆ, ਤੇ ਮਸਾਲੇ ਦੇ ਪੈਸੇ ਦੇ ਦੀ।
ਹਾਏ ਨੀ, ਤੂੰ ਤਾਂ ਬਹੁਤ ਹੀ ਕੰਜੂਸ ਆ।
ਨਹੀਂ ਭੈਣ, ਕਹਿੰਦੇ ਨ- ਅਚਾਰ ਪਾ ਕੇ ਕਿਸੇ ਨੂੰ ਦੇਈਦਾ ਨੀ ਫ੍ਰੀ ਚ।
ਹਾਂ। ਅੱਛਾ, ਇਹ ਵੀ ਗੱਲ ਹੁੰਦੀ ਆ?
ਤੇ ਹੋਰ ਕਹਿੰਦੇ ਖਟਾਸ ਆ ਜਾਂਦੀ ਰਿਸ਼ਤਿਆਂ 'ਚ, ਤਾਂ ਕਰਕੇ।
ਅੱਛਾ। ਆਹਾਂ।
ਨਹੀਂ ਤੇ ਮੈਂ ਇਹਨੂੰ ਕਿੰਨਾ ਕੁ ਮਸਾਲਾ ਲੱਗਣਾ, ਕਾਲਾ ਲੂਣ ਪੈਣਾ ਤੇ ਉਹ ਆਹ ਨਿੱਕੜ ਸੁੱਕੜ ਹੋਰ ਪੈ ਜਾਣਾ ਉਹਨਾਂ ਕੁ ਤਾਂ ਸਾਡੇ ਘਰ ਵਾਧੂ ਮਸਾਲਾ।
ਚੱਲ ਕੋਈ ਗੱਲ ਨਹੀਂ, ਮੈਂ ਦੇ ਦੂੰਗੀ ਪੈਸੇ ਤੇ ਪਾ ਦੀ ਫਿਰ।
ਆਹੋ, ਏਦਾਂ ਕਰ ਲਈ।
ਤੇ ਨਾਲੇ ਮੇਰੀ ਗੱਲ ਸੁਣ, ਫੇਸ਼ੀਅਲ ਕਰਵਾਉਣ ਜਾਣਾ ਈ?
ਉਹ ਤੇ ਤੈਨੂੰ ਦੱਸਣਾ ਹੀ ਆ, ਉਹ ਤੇ ਮੁੱਕਰ ਗਿਆ ਪੂਰਾ।
ਹਾਂ।
ਤੇ ਆਹ ਜਿਹੜੇ ਮੈਂ ਇੱਧਰ ਉੱਧਰ ਕਰਕੇ ਲੁਕਾਏ ਨਾ, ਸੌ ਤੇ ਡੇਢ ਸੌ ਤੇ ਇੱਕ ਸੌ ਸੱਤਰ ਹੀ ਉਹ।
ਤੇ ਇਹਦਾ ਤੇ ਕਲੀਨ ਅਪ ਵੀ ਨਹੀਂ ਹੋਣਾ।
ਕਿਉਂ ਨਹੀਂ ਹੋਣਾ? ਵੱਧ ਘੱਟ ਕਰ ਲਾਂਗੇ ਪੈਸੇ ਉਹਦੇ ਨਾਲ ਕਿ ਥੋੜੇ ਬਹੁਤੇ।
ਹਾਏ ਹਾਏ, ਉੱਥੇ ਵਾਹਵਾ ਲੱਗੂਗੀ ਵੱਧ ਘੱਟ ਕਰਦੀ ਤੂੰ।
ਤੇ ਫਿਰ ਕੀ ਕਰਾਂ, ਪੱਲਾ ਜਦੋਂ ਕੰਜੂਸਾਂ ਨਾਲ ਪੈ ਗਿਆ ਵਾ, ਹੁਣ ਕੀ ਕਰਾਂ ਭੈਣ?
ਤੇ ਤੂੰ ਕਹਿਣਾ ਸੀ ਨਾ ਵੀ ਕੁੜੀ ਦਾ ਵਿਆਹ ਆ ਤੇ ਸਾਰੀਆਂ ਨੇ
ਹੈ ਨਹੀਂ ਮੰਨਦਾ ਭੈਣਾ, ਉਹ ਤੇ ਬਸ ਝਾੜੂ ਹੀ ਮਾਰੀ ਜਾਂਦਾ ਡੰਗਰਾਂ ਥੱਲੇ, ਇਹ ਮੈਂ ਮਾਲ ਅਫਸਰ ਵਾਂ।
ਲੈ ਤੇ ਉਹ ਅਹ, ਨਨਾਣ ਤੇਰੀ
ਮਾਈ ਬੁੱਢਾ ਤੇ ਗਏ ਆ, ਹੁਣ ਆਉਂਦੇ ਆ ਕਿਸੇ ਪਾਸੋਂ ਤੇ ਫੇਰ ਹੀ ਆ। ਉਹਨਾਂ ਦੇ ਪਹਿਲਾਂ ਹੀ ਕਹਿ ਦੇਣਾ ਪੁੱਤ ਫੀਡ ਚ ਮੁੱਕ ਗਏ, ਇੱਥੇ ਹੋ ਗਿਆ ਜੇ ਇੱਥੇ ਹੋ ਗਿਆ, ਪਤਾ ਤੇ ਹੈਗਾ ਤੈਨੂੰ ਘਰ ਦੇ ਹਾਲਾਤਾਂ ਦਾ ਫਿਰ।
ਤੇ ਮੇਰੀ ਗੱਲ ਸੁਣ, ਫਿਰ ਬਲੀਚ ਤੇ ਕਰਾਏਂਗੀ?
ਜਾਂ ਏਦਾਂ ਨਾ ਕਰਾਂ, ਕੱਲੀ ਬਲੀਚ ਕਰਾ ਲੈਨੀ ਫਿਰ,
ਹਾਂ, ਤੇ ਗਲੋ ਕਿੱਦਾਂ ਆਉਣਾ ਫਿਰ? ਤੂੰ ਮਾੜਾ ਜਿਹਾ ਉਹਨੂੰ ਕਹਿਣਾ ਸੀ ਨਾ, ਜ਼ੋਰ ਜ਼ੋਰ ਪਾ ਕੇ ਵੇਖ।
ਤੇ ਜਾਂ ਏਦਾਂ ਕਰ ਹਾਂ, ਤੇਰੇ ਕੋਲ ਮੈਂ ਫੜ ਲੈਨੀ ਹਦਾਰੇ, ਤੇ ਮੈਂ ਮੇਰੇ ਲੈਣ ਵੱਲੋਂ ਵਾਲੇ ਉੱਧਰ ਸੰਦੀਪ ਵੱਲੋਂ।
ਹਾਂ ਹਾਂ, ਅੱਛਾ, ਉਹ ਤੋਂ ਤੂੰ ਕਾਹਦੇ ਲੈਣੇ? ਉਹ ਤਾਂ ਏਡੀ ਤਕੜੀ ਆ ਆਪਣੇ ਘਰੇ।
ਨਹੀਂ ਤਗੜੀ ਤੇ ਹੈਗੀ ਆ, ਪਰ ਜਦੋਂ ਕਈ ਵਾਰੀ ਇੱਥੇ ਆਈ ਹੁੰਦੀ ਆ ਨਾ, ਤੇ ਫਿਰ ਮੈਂ ਉਹਨੂੰ ਪੈਸੇ ਪੂਸੇ ਜਿਹੜੇ ਮੇਰੇ ਕੋਲ ਰੱਖੇ ਹੁੰਦੇ ਆ ਉਹ ਵੀ ਲੈ ਕੇ ਚਲ ਜਾਂਦੀ ਆ ਵੀ ਭਾਬੀ ਮੈਂ ਤੇ ਆਹ ਲੈਣਾ ਸੀ, ਜੇ ਲੈਣਾ।
ਹਾਂ, ਅੱਛਾ,
ਸੱਸ ਤੇ ਉਹਦੀ ਕਿਤੇ ਕੰਜੂਸ ਆ ਸਿਰੇ ਦੀ।
ਹਾਂ, ਚੱਲ ਉਹ ਤੇ ਕੋਈ ਗੱਲ ਨਹੀਂ ਮਨਪ੍ਰੀਤ, ਦੇ ਤੇ ਮੈਂ ਦਊਂਗੀ ਤੈਨੂੰ, ਤੇ ਫਿਰ ਮੈਨੂੰ ਲੈ ਦਈ।
ਹਾਂ ਹੂੰ ਨਹੀਂ ਲੈ ਦੂੰਗੀ ਫਿਰ ਮੈਂ, ਇਹ ਹੁਣ ਪੱਕਾ ਰਿਹਾ ਈ ਓ।
ਆਹੋ, ਕੋਈ ਗੱਲ ਨਹੀਂ, ਫਿਰ ਕੱਲ ਚੱਲੀਏ?
ਚੱਲ ਫਿਰ ਕੱਲ ਨੂੰ ਚੱਲ ਪੈਂਦੇ।
ਆਹੋ, ਕੱਲ ਚੱਲਾਂਗੇ।
ਹਾਂ ਆਹੋ, ਮਾਈ ਬੁੱਢੇ ਨੂੰ ਨੀ ਦੱਸਣਾ।
ਤੇ ਉਹ ਸੂਟਾਂ ਸਾਟਾਂ ਦਾ ਕਿੱਦਾਂ? ਚੱਲ ਨਹੀਂ ਦੱਸਦੀ।
ਆਹੋ
ਸੂਟਾਂ ਦਾ ਕਿੱਦਾਂ ਕੀਤਾ ਫਿਰ?
ਸੂਟਾਂ ਦਾ ਤੇ ਸੂਟ ਤੇ ਓਦਾਂ ਪਿੰਦਰ ਭੈਣ ਮੈਂ ਪਹਿਲੇ ਹੀ ਪਾਉਣੇ ਆ।
ਹਾਏ, ਨਵਾਂ ਕੋਈ ਵੀ ਨਹੀਂ ਸਵਾਉਣਾ? ਲੱਗ ਹੁਣ ਗਵਾਂਢ ਦਾ ਤੇ ਵਿਆਹ ਆ।
ਫਿਰ ਨਹੀਂ ਅਜੇ ਅਜੇ ਨਹੀਂ ਹੱਥ ਹੈਗਾ ਸੌਖਾ, ਤੇ ਕੋਈ ਨਹੀਂ ਬਾਅਦ ਵਿੱਚ।
ਹਾਂ,
ਉਹ ਕਿਹੜੇ ਪਿਛਲੀ ਵਾਰੀ ਇੱਕ ਵਾਰ ਦੇ ਪਾਏ ਆ, ਇੱਥੇ ਪਿੰਡ ਤੇ ਮੈਂ ਪਾਏ ਨਹੀਂ ਆ, ਉਹ ਪਾ ਲੈਣੇ ਆ।
ਹੂੰ ਹੂੰ
ਤੇ ਉਹ ਕੀ ਨਾਂ ਲਈਦਾ ਵਾ, ਸੈੱਟ ਸੁੱਟ ਫਿਰ ਮੈਂ ਨਕਲੀ ਨੁਕਲੀ ਪਾ ਲੈਣੇ ਹੈਗੇ ਤੇ ਸਹੀ
ਨਹੀਂ ਨਹੀਂ, ਸੈੱਟ ਨਹੀਂ ਨਕਲੀ ਪਾਉਣੇ, ਸੋਨੇ ਦੇ ਪਾਵਾਂਗੇ ਸੈੱਟ। ਫਿਰ ਇੱਕੋ ਜਿਹੀਆਂ ਲੱਗਾਂਗੇ ਕਿ ਸਾਰੀਆਂ ਜਣੀਆਂ?
ਸੋਨੇ ਦੇ।
ਆਹੋ,
ਚੱਲ ਕੋਈ ਨਹੀਂ ਸੋਨੇ ਦੇ ਪਾ ਲਾਂਗੇ, ਸਾਡੇ ਕੋਲ ਕਿਹੜੇ ਹੈ ਨਹੀਂ।
ਹਾਂ, ਸੋਨੇ ਦੇ ਪਾਵਾਂਗੇ, ਨਾਲੇ ਉਹ ਆਪਾਂ ਕਿ- ਕਿਹੜੇ ਟਾਈਮ ਤੇ ਪਾਉਣੇ ਆ? ਘਰ ਦੇ ਵਿਆਹਾਂ 'ਚ ਹੀ ਪੈਂਦੇ ਆ ਫਿਰ, ਬਾਹਰ ਤੋਂ ਉੱਦਾਂ ਡਰ ਲੱਗਦਾ ਪਾਉਣ ਤੋਂ।
ਆਹੋ ਹਾਂ ਹਾਂ ਆਹੋ ਚੱਲ ਕੋਈ ਨਹੀਂ ਫਿਰ ਤੂੰ ਵੇਖ ਲੈ ਨਿੰਬੂ, ਤੇ ਜਦੋਂ ਤੋੜਨੇ ਹੋਣਗੇ ਤੇ ਦੱਸਦੀ, ਹਜੇ ਨਾ ਤੋੜੀ ਦੋ ਦਿਨ ਓਦਾਂ।
ਟਾਈਮ ਹੈ ਨਹੀਂ ਅਜੇ।
ਨਹੀਂ ਫਿਰ ਐਵੇਂ ਹੱਥ ਹੁੱਥ ਫੁੱਟ ਜਾਣੇ ਆ।
ਚੱਲ ਵਿਆਹ ਤੋਂ ਬਾਅਦ ਪਾ ਲਈਏ, ਨਹੀਂ ਤੇ ਚਾਰ ਫਿਰ।
ਆਹੋ ਵਿਆਹ ਤੋਂ ਬਾਅਦ ਹੀ ਪਾਉਂਦੇ ਆ।
ਆਹੋ, ਇਹ ਕਿਹੜਾ ਕਿਸੇ ਨੇ ਲੈ ਜਾਣੇ ਆ।
ਹਾਂ
ਤੇ ਫਿਰ ਯਾਦ ਵੀ ਰੱਖੀ ਨਾ।
ਨਹੀਂ ਮੈਂ ਯਾਦ ਰੱਖੂੰਗੀ, ਭਾਵੇਂ ਤੂੰ ਨਾ ਵੀ ਘਰ ਹੋਈ ਮੈਂ ਤੋੜ ਕੇ ਪਾ ਦੂੰਗੀ।
ਚੱਲ ਠੀਕ ਆ ਫਿਰ।
ਆਹੋ ਫਿਰ ਚਾਰ ਪੰਜ ਦਿਨ ਤੇ ਲੱਗ ਜਾਂਦੇ ਪੱਕਦਿਆਂ ਵੀ ਇਹਨਾਂ ਨੂੰ।
ਤੇ ਹੁਣ ਉਹ ਮਾਈ ਬਾਪੂ ਕਿੱਥੇ ਗਏ?
ਉਹ ਤਾਂ ਗਏ ਨਿਕਲੇ ਹੀ ਇੱਧਰ ਕਿਸੇ ਨੂੰ ਪਾਸੇ।
ਅੱਛਾ,
ਹੂੰ ਆਉਂਦੇ ਹੀ ਹੋਣੇ ਆ। ਚੱਲ ਜਿੰਨਾ ਚਿਰ ਘੜੀ ਬਾਹਰ ਹੁੰਦੇ ਉਹਨਾਂ ਚਿਰ ਵਾਹਵਾ ਸੌਖੇ ਇੱਧਰ ਉੱਧਰ ਘੁੰਮ ਫਿਰ ਲਈਦਾ।
ਆਹੋ, ਮਾਤਾ ਤੇ ਤੇਰੀ ਫਿਰ ਨਿਕਲਣ ਨਹੀਂ ਦਿੰਦੀ ਬਾਹਰ, ਤੇ ਘਰ ਦੇ ਕੰਮ ਨਹੀਂ ਮੁੱਕਦੇ ਉਹਦੇ।
ਹਾਂ ਆਹੋ ਆਹੋ ਚੱਲ ਠੀਕ ਆ ਫਿਰ।
ਹਾਂ ਚੰਗਾ।
ਲੈ ਦੱਸ, ਮੈਂ ਤਾਂ ਆਪ ਹੀ ਕਹਿ ਕੇ ਫਸ ਗਈ, ਭਾਵੇਂ ਪੈਸੇ ਬਾਅਦ ਚ ਦਵੇ ਨਾ ਇਹ ਮੈਨੂੰ। ਕੁਛ ਨਹੀਂ ਹਾਲ ਪਿੰਦਰੇ ਤੇਰਾ ਵੀ।
ਹਾਏ ਹਾਏ, ਸੋਨੇ ਦਾ ਸੈੱਟ ਕਹਿ ਤੇ ਬੈਠੀ ਇਹਨੂੰ, ਹੁਣ ਇਹਨੂੰ ਕੀ ਦੱਸਾਂ ਵੀ ਉਹ ਤਾਂ ਗਹਿਣੇ ਪਾਇਆ ਵਾ। ਚੱਲ ਕੋਈ ਨਹੀਂ, ਸੰਦੀਪ ਨੂੰ ਫੋਨ ਕਰਦੀ ਜਾ ਕੇ।
ਹਰਜੀਤ, ਕੀ ਕਰਦੀ ਆਈ ਆ?
ਕੁਝ ਨੀ ਤਾਈ ਜੀ, ਘਰ ਦਾ ਕੰਮ ਧੰਦਾ ਹੀ ਕਰਕੇ ਆਈ।
ਰੋਟੀ ਪਾਣੀ ਖਾ ਲਿਆ ਵਾ?
ਹਾਂਜੀ ਹਾਂਜੀ ਖਾ ਲਿਆ, ਤੁਸੀਂ ਖਾ ਲਿਆ ਕਿ ਨਹੀਂ?
ਆਹੋ, ਅਸੀਂ ਵੀ ਖਾ ਕੇ ਤੇ ਆ ਧੁੱਪ ਨਿਕਲੀ ਆ ਤੇ ਮੈਂ ਆਖਿਆ ਚੱਲ ਧੁੱਪੇ ਬਹਿਨੀ ਆ ਘੜੀ।
ਅੱਜ ਮੈਂ ਵੀ ਬਹਿਣ ਹੀ ਲੱਗੀ ਹਾਂ ਧੁੱਪੇ ਤੇ ਮੈਂ ਕਿਹਾ ਚੱਲ ਤਾਈ ਵੱਲੋਂ ਹੋ ਕੇ ਆਉਣੀ, ਅੱਜ ਵਾਹਵਾ ਦਿਨ ਹੋ ਗਏ ਗਈ ਨੀ ਮੈਂ।
ਚੱਲ ਚੰਗਾ ਕੀਤਾ ਤੁਸੀਂ ਤੇ ਖਨੀ ਕਿਹੜੀ ਰੋਟੀ ਚ ਵੜੀਆਂ ਰਹਿੰਦੀਆਂ, ਜਿਹੜੀਆਂ ਨਿਕਲਦੀਆਂ ਹੀ ਨਹੀਂ ਗੀਆਂ।
ਹਾਏ ਹਾਏ ਤਾਈ, ਤੈਨੂੰ ਪਤਾ ਹੈਗਾ ਸਿਆਲ ਆ, ਠੰਡ 'ਚ ਕੰਮ ਧੰਦਾ ਕਰਕੇ ਅੰਦਰੇ ਅੰਦਰ ਬਹਿ ਜਾਈਦਾ ਹੁਣ ਰਜਾਈ ਦੇ ਵਿੱਚ ਹੀ, ਕੀ ਕਰੇ ਬੰਦਾ ਹੁਣ।
ਹਾਂ। ਆ ਇਹ ਤੇ ਗੱਲ ਠੀਕ ਆ।
ਹਮ।
ਨਹੀਂ, ਮੈਂ ਉਹ ਠੇਕਾ ਲੈਣਾ ਹੈਗਾ ਤੇ ਕਿਤਨਾ ਫੇਰ ਠੇਕੇ ਦਾ ਹੁਣ?
ਹੈਂ, ਠੇਕਾ?
ਤੇ ਹੋਰ ਠੇਕਾ ਤੁਸੀਂ ਤੇ ਦੇਣਾ ਨੀ ਗਾ?
ਆਏ ਹਾਏ ਤਾਈ, ਕਮਾਦ ਤੇ ਹਲੇ ਸਾਡੀ ਪੈਲੀ 'ਚ ਪਿਆ ਵਾ।
ਤੇ ਮੈਂ ਕੀ ਪਿਆ ਕਰਾਂ ਪਿਆ ਵਾ ਤੇ?
ਤੇ ਭਈਏ ਤੇ ਲੱਭਣ ਨੀ ਡਏ, ਅਸੀਂ ਤੈਨੂੰ ਠੇਕਾ ਕਿੱਥੋਂ ਦੇ ਦਈਏ? ਇਧਰੋਂ ਓਨੇ ਪੈਸੇ, ਉਧਰੋਂ ਓਨੇ ਪੈਸੇ, ਪੈਸੇ ਤਾਂ ਤੁਹਾਡੇ ਹਲੇ ਮੁੰਡਾ ਤੁਹਾਡਾ ਬਾਹਰੋਂ ਪੈਸੇ ਘੱਲਣ ਡਿਆ ਵਾ ਤੁਹਾਨੂੰ।
ਤੇ ਮੁੰਡਾ ਬਾਹਰੋਂ ਘੱਲਣ ਡਿਆ ਤੇ ਤਾਂ ਹੁਣ ਤੁਹਾਨੂੰ ਮਨਸ ਦੀਏ ਅਸੀਂ।
ਤੇ ਮੈਂ ਮਨਸਨ ਦੀ ਗੱਲ ਨੀ ਕੀਤੀ, ਤੁਸੀਂ ਇੰਨੇ ਪੈਸੇ ਵਾਲੇ ਤਾਂ ਵੀ ਤੁਸੀਂ ਭੁੱਖੂ ਭੁੱਖੂ ਕਰਦੇ ਰਹਿੰਦੇ ਜੇ।
ਹਾਂ। ਇਹ ਚ ਭੁੱਖੂ ਵਾਲੀ ਕਿਹੜੀ ਗੱਲ ਵਾ?
ਹਾਂ।
ਹੈਂ, ਹੁਣ ਭਈਏ ਅਸੀਂ ਤੁਹਾਨੂੰ ਲੱਭ ਕੇ ਲਿਆਣ ਕੇ ਦੀਏ ਵੀ ਤੁਸੀਂ ਕਮਾਦ ਲਾਇਆ।
ਆਏ ਨਹੀਂ, ਆਈ ਦਾ ਤੇਰੇ ਘਰ ਮਗਰੋਂ ਤਾਂ ਠੇਕਾ ਤੈਨੂੰ ਪਹਿਲਾਂ ਚਾਹੀਦਾ ਹੁੰਦਾ ਹਨਾ।
ਤੇ ਮੇਰੀ ਗੱਲ ਸੁਣ, ਝੋਨੇ ਤੋਂ ਸਾਡਾ ਠੇਕਾ ਸ਼ੁ- ਸ਼ੁਰੂ ਹੁੰਦਾ ਵਾ। ਤੇ ਆ ਹੁਣ ਕਿੰਨੇ ਦਿਨ ਕਿੰਨੇ ਮਹੀਨੇ ਹੋ ਗਏ ਆ।
ਆਏ ਹਾਏ ਤਾਈ, ਹਲੇ ਤੇ ਤਾਈ ਸਿਆ- ਸਾਲ ਸਟਾਰਟ ਹੀ ਹੋਇਆ ਵਾ ਤੇ ਪਹਿਲਾਂ ਹੀ ਤੂੰ ਆਨੀ ਵੀ ਮੇਰੀ ਤਲੀ ਤੇ ਤੇ ਪੈਸੇ ਰੱਖ ਦੋ ਬਸ।
ਤੇ ਪੈਸੇ ਲੈਣੇ ਨਹੀਂ ਗਏ ਅਸੀਂ।
ਲੈ ਮੇਰੀ ਗੱਲ ਸੁਣ, ਕਮਾਦ ਲਈ ਤੇ ਭਈਏ ਲੱਭਣ ਨੀ ਡੇ, ਖਬਰ ਨੀ ਸੁਣੀ ਤੁਸੀਂ?
ਖਬਰਾਂ ਤੁਸੀਂ ਸੁਣਦੇ, ਮੈਂ ਨਹੀਂ ਖਬਰ ਕਦੀ ਕਿਸੇ ਦੀ ਸੁਣੀ।
ਹੈਂ, ਨਹੀਂ ਸੁਣੀ? ਚੱਲ ਮੈਂ ਸੁਣਾਉਣੀ ਫਿਰ ਤੈਨੂੰ।
ਹਾਂ।
ਅੱਛਾ, ਜੱਟ ਹੀ ਉਹ ਕਹਿੰਦਾ ਵੀ ਮੇਰੀ ਪਰਚੀ ਪਹਿਲਾਂ ਆਈ ਆ। ਦੂਜਾ ਜੱਟ ਕਹਿੰਦਾ ਮੇਰੀ ਪਰਚੀ ਪਹਿਲਾਂ ਆਈ, ਮੇਰਾ ਕਮਾਦ ਪਹਿਲਾਂ ਵੱਢਣਾ ਚਾਹੀਦਾ ਵਾ। ਤੇ ਦੂਜਾ ਕਹਿੰਦਾ ਵੀ ਮੇਰਾ ਵੱਢਣਾ ਚਾਹੀਦਾ ਵਾ। ਅਗਲਿਆਂ ਨੇ ਗੋਲੀਆਂ ਚਲਾ ਕੇ ਵਿੱਚੇ ਭਈਏ ਮਾਰਤੇ, ਵਿੱਚੇ ਉਹਨਾਂ ਦੇ ਮਰ ਗਏ, ਅੱਧੇ ਉਹਨਾਂ ਦੇ ਮਰ ਗਏ। ਹੈਂ, ਇਹ ਕੋਈ ਗੱਲ ਆ?
ਤੇ ਉਹ- ਉਹਨਾਂ ਦੀ ਗਲਤੀ ਸੀ ਤੇ ਉਹ ਮਰੇ ਨਾ, ਚਲੋ ਉਹਨਾਂ ਦੀ ਛਿੱਲ ਲੈਣ ਦਿੰਦੇ ਤੇ ਮੁੜ ਕੇ ਦੂਜਿਆਂ ਦੀ ਛਿੱਲੀ ਜਾਂਦੀ।
ਉਹ ਕੁਝ ਤੇ ਤਾਈ ਮੇਰੀ ਗੱਲ ਸੁਣੋ, ਕੁਝ ਤੇ ਮਿੱਲਾਂ 'ਚ ਲੜ ਲੜ ਕੇ ਮਰੀ ਜਾਂਦੇ ਆ ਤੇ ਤੁਸੀਂ ਹਲੇ ਵੀ ਕਹਿੰਦੇ ਸਾਨੂੰ ਪਹਿਲਾਂ ਠੇਕਾ ਦੇ ਦਿਓ, ਸਾਨੂੰ ਪਹਿਲਾਂ ਠੇਕਾ ਦੇ ਦਿਓ।
ਨਹੀਂ ਤਾਂ ਮਰਦੇ ਤਾਂ ਮਰਨਾ, ਮੈਂ ਤੇ ਆਪਣਾ ਠੇਕਾ ਮੰਗਣਾ ਹੀ ਮੰਗਣਾ ਵਾ।
ਆ ਮੰਗਣਾ ਵਾ ਠੇਕਾ।
ਆਹੋ।
ਮੇਰੀ ਗੱਲ ਸੁਣ, ਜੇ ਪੈਲੀ ਤੁਹਾਡੀ ਠੇਕੇ ਤੇ ਲਈ ਆ ਤੇ ਪੈਸੇ ਤੁਹਾਨੂੰ ਅੱਗੇ ਅਸੀਂ ਦਿੰਦੇ ਨਹੀਂ, ਅਸੀਂ ਰੱਖੇ ਕਿਸੇ ਦੇ ਠੇਕੇ ਦੇ ਪੈਸੇ?
ਦਿੰਦੇ ਤਾਂ ਹੈਗੇ, ਪਰ ਜਦੋਂ ਵੇਲੇ ਇੱਕ ਵੇਲੇ ਦਿੱਤੇ, ਥੋੜੇ ਥੋੜੇ ਦਿੱਤੇ ਤੇ ਉਹ ਤੇ ਉਹ ਰੁੱਡੀ ਵੜ ਜਾਂਦੇ ਆ। ਰਕਮ ਹੋਵੇ ਤੇ ਚਲੋ ਕੋਈ ਆਪਣੇ ਕੰਮ ਕਰੇ ਉਹਦੇ ਨਾਲ।
ਉਹ ਤੁਹਾਡੀ ਭੁੱਖ ਨਹੀਂ ਨਿਕਲਣੀ ਬਾਬਾ ਏਦਾਂ। ਹਾਂ ਸਹੀ ਗੱਲ ਹੈ।
ਨਹੀਂ, ਇਹਦੀ ਭੁੱਖ ਪੈਲੀਆਂ ਮੇਰੇ ਵੀਹ ਲੈਣ ਵਾਲੇ ਉਹ ਹੁਣ ਗਾਂਹ ਨਾ ਆ ਮੈਨੂੰ ਠੇਕਾ ਦੇ ਕੇ ਤੇ ਗਾੜੀ ਪੈਲੀ ਛੱਡ ਦੋ ਤੇ ਤੁਰਦੇ ਹੋ, ਅਸੀਂ ਜਿੰਨੂੰ ਮਰਜ਼ੀ ਦਈਏ, ਸਾ ਮੇਰੇ ਕੋਲ ਨੀ ਰੋਜ਼ ਲੜਿਆ ਜਾਂਦਾ ਤੁਹਾਡੇ ਨਾਲ।
ਨਹੀਂ ਲੜ ਅਸੀਂ ਲੜਨ ਨਹੀਂ ਆਉਂਦੇ ਤੁਹਾਡੇ ਨਾਲ।
ਤੂੰ ਹਰ ਕਿੰਨੀਆਂ ਮੈਨੂੰ ਗੱਲਾਂ ਸੁਣਾਈਆਂ ਵਾ।
ਉਹਨਾਂ ਹਾਏ ਹਾਏ, ਮੈਂ ਤੇ ਤਾਂ ਵਿਹਾਰੀ ਗੱਲਾਂ ਕਰਨ ਡਈ ਆ ਮੰਗ ਕੇ, ਮੈਂ ਮੈਂ ਤੇ ਵਿਹਾਰੀ ਗੱਲਾਂ ਡਈ ਤੁਹਾਡੇ ਨਾਲ ਕਰਨ।
ਮੈਂ ਮੰਗ ਕੇ ਲੈਣ ਡਈ ਤੁਹਾਡੇ ਕੋਲੋਂ। ਆ ਚੰਗੀਆਂ ਵਿਹਾਰੀ ਓ।
ਕੁਝ ਲੋਕੀ ਓਦਾਂ ਮਰੀ ਜਾਂਦੇ ਤੇ
ਕਦੀ ਤੂੰ ਮੇਰਾ ਮੁੰਡਾ ਸੁਣਾਉਣੀ, ਕਦੀ ਤੂੰ ਮੈਨੂੰ ਕੁਛ ਸੁਣਾਉਣੀ ਆ। ਕੀ ਗੱਲ, ਅਸੀਂ ਉਹ ਲੈਣਾ ਨੀ ਠੇਕਾ ਤੁਹਾਡੇ ਕੋਲੋਂ?
ਆਇਆ।
ਨਾ ਲਈਏ ਤੇ ਫੇਰ ਅਸੀਂ ਚੰਗੇ ਆਵੇ ਤੁਹਾਡੇ ਗਾੜੀ ਹੱਥ ਜੁੜੇ, ਗਾਂ ਨੂੰ ਸਾਡੀ ਪੈਲੀ ਛੱਡ ਦੋ, ਤੁਸੀਂ ਆਪਣੇ ਘਰ ਤੇ ਅਸੀਂ ਆਪਣੇ ਘਰ।
ਨਹੀਂ ਪੈਲੀਆਂ ਕਿਹੜੀਆਂ ਕਿਸੇ ਨੇ ਹਿੱਕ ਤੇ ਧਰ ਕੇ ਲੈ ਜਾਣੀਆਂ ਵਾ, ਗੱਲਾਂ ਕਰਦੀ ਸਗੋਂ ਜ਼ਿਆਦੀਆਂ ਹੀ ਤੂੰ ਵੀ।
ਇੱਕ ਤੇ ਤੁਸੀਂ ਲੈ ਜਿਓ।
ਚਲੋ ਉੱਠ।
ਮੈਂ ਕਿਹੜੀ ਸੱਪਣੀ ਆ ਜਿਹਨੇ ਅਹ, ਤੂੰ ਤਾਂ ਸੱਪਣੀ ਹੋਣੀ ਆ, ਫਿਰ ਮੈਂ ਸੱਪਣੀ ਨਹੀਂ ਆ।
ਕੀ ਆ ਵਾ?
ਸਪਣੇ ਹੀ ਆ ਤਾਂ ਤੁਸੀਂ ਤਾਈਆਂ ਤਾਂ ਸਾਂਭ ਕੇ ਬੈਠੇ ਹੀ ਹੋ।
ਪੈਲੀਆਂ ਪੈਲੀਆਂ ਦੀਆਂ ਗੁੱਛੀਆਂ ਮਾਰ ਮਾਰ ਕੇ ਬਹਿਨੀ।
ਆਹੋ,
ਉਹ ਮੇਰੀ ਗੱਲ ਤਾਂ ਸੁਣ ਲਾ ਭਈਆ, ਮੈਂ ਲੱਭੇਗੀ ਉਹਦੇ ਚਾਹ ਚਾਹ ਬਣਾ।
ਚਾਹ ਬਣਾ ਇੱਥੇ।
ਨਹੀਂ ਇਹ ਲੜ ਤਾਂ ਲਵੇ, ਇਹ ਤੇ ਕਰੀ ਜਾਂਦੀ ਆ, ਗੱਲਾਂ ਸੁਣਾਉਣ ਡਈ, ਕਈ ਤੇਰਾ
ਕੀ ਗੱਲ ਹੋਈ ਆ?
ਹਾਏ ਹਾਏ, ਉਧਰੋਂ ਆਣ ਕੇ ਬੈਠੀ ਆ ਤੇ ਆਉਂਦਾ ਸੁਣਾਉਣ ਡਿਆ ਵੀ ਮੈਨੂੰ ਠੇਕਾ ਦੇ ਦਿਓ ਮੇਰੀ ਪੈਲੀ ਦਾ।
ਮੁੰਡਾ ਬਾਹਰ, ਕਦੀ ਕੁਛ।
ਠੇਕਾ ਦੇਣਾ ਹੀ ਆ।
ਸਾਲ ਮਗਰੋਂ ਚੜਦਾ, ਇਹਨੂੰ ਠੇਕਾ ਪਹਿਲਾਂ ਚਾਹੀਦਾ ਵਾ।
ਇਹਨੂੰ ਲੜਨ ਵਾਸਤੇ ਤੁਸੀਂ ਰੱਖਿਆ ਵਾ ਹੈ ਵੀ ਇਹ ਜਾਵੇ ਤੇ ਲੜ ਕੇ ਆਵੇ।
ਉਹ ਲੜ ਉਹ ਚਾਹ ਚਾਹ ਬਣਾ ਮਾ ਉਹ ਭਈਏ ਤਾਈ ਗੁੱਸਾ ਨਹੀਂ ਤਾਈ, ਗੁੱਸਾ ਨਾ ਕਰ, ਕੋਈ ਗੱਲ ਨਹੀਂ।
ਹੁਣ ਤੁਹਾਨੂੰ ਮੈਂ ਮਣਸ ਦਵਾਂ?
ਤਾਂ ਹੈਗਾ ਉਦੋਂ ਦੀ ਆ
ਉਹ ਤਾਂ ਬੋਲਣ ਲੱਗੀ ਕਦੀ ਮੇਰਾ ਮੁੰਡਾ ਨਾਲ ਆ, ਕਦੀ ਮੈਨੂੰ ਸਪਣੀ ਆਂਦੀ, ਕਦੀ ਕੋਹ ਆਂਦੀ ਆ। ਤੇ ਤੁਸੀਂ ਪੁੱਤ ਐਰਕਾ ਮੈਨੂੰ ਠੇਕਾ ਦੋ, ਆਵੇ ਤੁਹਾਡੇ ਗਾੜੀ ਹੱਥ ਜੋੜੇ, ਅਸੀਂ ਜਿੱਥੇ ਮਰਜ਼ੀ ਦਈਏ ਨਾ ਦਈਏ, ਤੁਸੀਂ ਆਪਣੇ ਘਰ ਰਾਜੀ, ਅਸੀਂ ਆਪਣੇ ਘਰ ਰਾਜੀ।
ਤਾਈ, ਉਹ ਤੇਰੀ ਗੱਲ ਮ- ਉਹ ਤੇਰੀ ਗੱਲ ਮੰਨਦਾ, ਪਰ ਗੁੱਸਾ ਨਾ ਕਰ, ਕੋਈ ਗੱਲ ਨਹੀਂ।
ਹਾਂ
ਆ ਦੋ ਪਰਚੇ ਹੋਟਲਾਂ ਦੇ ਮੈਨੂੰ ਗਨੇ ਦੀਆਂ, ਤੈਨੂੰ ਪ- ਪੈਸੇ ਮਿਲ ਜਾਣਗੇ, ਠੀਕ ਹੈ?
ਚਲੋ ਪੈਸੇ ਮਿਲ ਜਾਣਗੇ, ਤੂੰ ਗੱਲ ਕਿਸੇ ਹਿਸਾਬ ਨਾਲ ਕਰੀਦੀ ਆ, ਤੂੰ ਕਰ ਦੋ, ਉਹ ਤੇ ਐਵੇਂ ਗੱਲਾਂ ਆਣ ਕੇ ਤੇ ਬਣਾਈ ਜਾਂਦੀ ਆ।
ਹਾਂ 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 ਉਹ ਕੀ ਆਂਦੀ, ਹੁਣ ਮੈਂ ਕਰਦਾ ਗੱਲ ਜਾ ਕੇ ਉਹਦੇ ਨਾਲ।
ਇੰਨੀਆਂ ਕਿਤੇ ਨਾਲ ਕੇ ਗਈ, ਸਭ ਕੁਛ ਮੇਰਾ, ਅਸੀਂ ਕਿਹੜੇ ਤੁਹਾਡੇ ਕੋਲੋਂ ਹੱਥ ਉਤਰਾ ਮੰਗਣ ਡਏ ਆ?
ਹਾਂ, ਨਹੀਂ ਠੇਕਾ ਤੁਸੀਂ ਲੈਣਾ ਹੀ ਆ।
ਹੈਂ, ਠੇਕਾ ਅਸੀਂ ਆਪਣਾ ਮੰਗਣ ਡਏ, ਅਸੀਂ ਭਾਵੇਂ ਛੇ ਮਹੀਨੇ ਲਈਏ, ਭਾਵੇਂ ਅਸੀਂ ਸਾਲ ਬਾਅਦ ਲਈਏ, ਭਾਵੇਂ ਉਦੋਂ ਲਈਏ, ਸਾਡਾ ਠੇਕਾ ਬਣਦਾ ਕਿ ਨਹੀਂ ਬਣਦਾ?
ਨਹੀਂ, ਉਹ ਤਾਂ ਬਣਦਾ ਵਾ, ਪਰ ਤੁਸੀਂ ਮੇਰੇ ਨਾਲ ਗੱਲ ਕਰਨੀ ਹੈ, ਇਹਦੇ ਨਾਲ ਗੱਲ ਨਾ ਕਰਿਆ ਕਰੋ।
ਆਹੋ, ਤੇ ਅਸੀਂ ਲੋਕਾਂ ਨੂੰ ਸਗੋਂ ਘੱਟ ਪੈ- ਵੱਧ ਪੈਸੇ ਸਾਨੂੰ ਦੇਣ ਡਏ, ਸਾਨੂੰ ਘੱਟ ਤੇ ਦਿੱਤੀ, ਸਾਨੂੰ ਤੁਹਾਡਾ ਕੀ ਮਿੱਠਾ ਵਾ? ਹੈਂ, ਅਸੀਂ ਆਨੇ ਚਲੋ ਘਰ ਦੇ ਆ, ਗੁਆਂਢ ਵਾ, ਕੋਈ ਗੁਆਂਢ ਇੱਥੇ ਆਣ ਕੇ ਹੋਰ ਨਾ ਬੰਬੀ ਦੇ ਉੱਤੇ ਬਵੇ, ਤੇ ਅਸੀਂ ਤੇ ਤੁਹਾਨੂੰ ਤਾਂ ਦਿੱਤੀ, ਤਾਂ ਪਰ ਤੁਸੀਂ ਇਹੋ ਕੁਛ ਹੀ ਕਰਾਉਣਾ ਵਾ।
ਉਹ ਤੇ ਮੰਨਦਾ ਵਾ। ਤਾਈ ਗੁੱਸਾ ਨਾ ਕਰ, ਕੋਈ ਗੱਲ ਨਹੀਂ। ਤੈਨੂੰ ਪੈਸੇ ਚਾਹੀਦੇ, ਪੈਸੇ ਮਿਲ ਜਾਣਗੇ, ਕੋਈ ਗੱਲ ਨਹੀਂ।
ਕਦੀ ਆਂਦੀ ਤੇਰਾ ਮੁੰਡਾ ਬਾਹਰ ਉਹ ਨੀ ਘਲਾਉਂਦਾ, ਕਦੀ ਆਂਦੀ ਕੋਹ, ਕਦੀ ਕੋਹ। ਕੀ ਗੱਲ ਮੁੰਡਾ ਨਾਲ ਦੀ ਮੈਂ ਵੀ ਆ ਨਾ ਜਿਹੜੀ ਇੱਕ ਦੇ ਉੱਤੇ ਪੱਥਰ ਰੱਖ ਕੇ ਬੈਠੀ ਆ ਵੀ ਮੇਰਾ ਪੁੱਤ ਕਦੋਂ ਦਾ ਬਾਹਰ ਗਿਆ, ਉਹਦਾ ਨੀ ਜੀ ਕਰਦਾ ਆਉਣ ਨੂੰ ਘਰ।
ਤਾਈ ਤੇਰੀ ਗੱਲ ਮੰਨਦਾ ਵਾਂ, ਮੰਨਦਾ ਵਾਂ, ਮੰਨਦਾ ਵਾਂ, ਪਰ ਮਹਾ ਭਈਏ ਮਿਲੇ ਆ ਤੇ ਉਹ ਚਾਹ ਬਣਾਉਣ ਗਈ ਆ, ਤੇ ਮੈਂ ਕਰਦਾ ਬਾਅਦ ਚ ਉਹਦੇ ਨਾਲ ਗੱਲ।
ਹੈਂ, ਉਹ ਤੇ ਬਸ ਲੜਾਈ ਕਰਨ ਨੂੰ ਹੀ ਉਹ ਰੱਖੀ, ਨਾ ਉਹਨੂੰ ਕੂਣਾ ਆਉਂਦਾ ਵਾ, ਨਾ ਉਹਨੂੰ ਕੋਈ ਗੱਲ ਕਰਨੀ ਆਉਂਦੀ ਆ।
ਕੋਈ ਨਹੀਂ। ਤੂੰ ਤਾਈ ਉਹਨੂੰ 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 ਕੋਇਆ ਨਾ ਕਰ, ਤੂੰ ਮੈਨੂੰ ਸੱਦ ਲਿਆ ਕਰ ਜਦੋਂ ਲੋੜ ਹੁੰਦੀ ਆ। ਪੈਸੇ ਤੇ ਲੋੜ ਹੁੰਦੀ ਮੈਨੂੰ ਫੋਨ ਕਰਦਾ।
ਉਹ ਤੇ ਆਣ ਕੇ ਬੈਠੀ ਤੇ ਮੈਂ ਇਹੋ ਹੀ ਆਖਿਆ, ਮੈਂ ਕਿਹਾ ਵੀ ਹੁਣ ਕਿਸ ਤਰ੍ਹਾਂ ਮੈਂ ਠੇਕੇ ਠਾਕੇ ਲਓ, ਤੇ ਮੇਰੇ ਗਾਲੀ ਪੈ ਗਈ ਆ।
ਚਲ ਮੈਂ ਕਰਦਾ ਗੱਲ ਉਹਦੇ ਨਾਲ।
ਆਹੋ, ਥੋੜਾ ਸਮਝਾਓ ਉਹਨੂੰ ਘਰ ਵਿੱਚ।
ਨਹੀਂ, ਮੈਂ ਸਮਝਾਉਂਦਾ, ਕੋਈ ਗੱਲ ਨਹੀਂ।
ਆਹੋ, ਤੇ ਗਾਂਹ ਤੁਸੀਂ ਆਪਣੇ ਘਰ ਰਾਜੀ, ਅਸੀਂ ਆਪਣੇ ਘਰ। ਮੇਰੀ ਤਾਂ ਨਾ ਅੱਗੇ ਨੀ ਮੈਨੂੰ ਛੱਡਦੀ ਵੀ ਤੂੰ ਜਦੋਂ ਮੰਗਣੀ ਉਦੋਂ ਹੀ ਇਹ ਲੜਾਈ ਕਰਦੇ ਆ।
ਚੱਲ ਕੋਈ ਨੀ ਤਾਈ।
ਕੋਈ ਨੀ ਤਾਈ, ਉਹਨੂੰ ਖੁੱਲੀ ਛੱਡਿਆ ਰੱਛਾ ਰੱਸਾ ਉਹਦਾ ਵੀ ਜਾ ਕੇ ਤੇ ਗੱਲਾਂ ਕਰ ਤੂੰ, ਮੈਂ ਨੀ ਵੜਨ ਦੇਣੀ ਮੁੜ ਕੇ ਆਪਣੇ ਘਰ।
ਮੰਮੀ ਵੀ ਨਾ ਜੀ ਜੀ ਨਾਲ ਲੜੀ ਜਾਂਦੀ ਆ। ਚੱਲ ਦੱਸ, ਉਹਨਾਂ ਨੇ ਕਿਹੜਾ ਠੇਕਾ ਰੱਖ ਲੈਣਾ, ਆ ਹੀ ਜਾਣਾ। ਜਾਣ ਕੇ ਬੋਲੀ ਜਾਂਦੀ ਆ। ਕੰਮ ਕੁੰਮ ਤੇ ਨਿਬੜ ਗਿਆ, ਚੱਲ ਘੜੀ ਨਾ ਧੁੱਪੇ ਬਹਿਨੀ ਜਾ ਕੇ।
ਭਾਬੀ ਦਾ। ਹੈਲੋ।
ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਦੀਦੀ।
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਠੀਕ ਠਾਕ ਜੀ, ਤੁਸੀਂ ਸੁਣਾਓ?
ਹਾਂ, ਆਪਣਾ ਵੀ ਵਧੀਆ।
ਹੋਰ ਕੀ ਕਰੀ ਜਾਂਦੇ?
ਕਰਨਾ ਕੀ, ਕੁਛ ਨੀ, ਬਸ ਸੋਚਾਂ 'ਚ ਪਈ ਆ।
ਸੋਚਾਂ ਜੇ ਕੀ ਗੱਲ ਹੋਈ ਆ?
ਮੈਂ ਕਿਹਾ ਪ੍ਰੀਤ ਦੇ ਵਿਆਹ ਤੇ ਜਾਣਾ ਸੀਗਾ ਤੇ ਪਿੰਦਰ ਦੀਦੀ ਤੇ ਕਹਿੰਦੀ ਵੀ ਸ਼ਗਨ ਵਾਲੇ ਦਿਨ ਸੋਨੇ ਦਾ ਸੈੱਟ ਪਾ ਕੇ ਜਾਣੇ ਆ। ਤੇ ਮੈਂ ਤੇ ਹੁਣ ਆਪਣੀ ਕਿਸਮਤ ਨੂੰ ਰੋਣ ਡਈ ਆ ਵੀ ਆ ਨਾ ਭਰਾ ਤੁਹਾਡੇ ਨੇ ਪਾਇਆ ਹੁੰਦਾ ਗਹਿਣੇ ਗੁਣੇ ਤੇ ਮੈਂ ਵੀ ਪਾ ਕੇ ਜਾਂਦੀ।
ਅੱਛਾ। ਹੂੰ, ਤੇ ਵਿਆਹ ਕਦੋਂ ਦਾ ਹੈ?
ਵਿਆਹ ਤੇ ਆ ਰਹਿ ਗਏ ਈ ਉਹ ਦਸ ਦਿਨ ਹੀ।
ਅੱਛਾ।
ਹਾਂ।
ਹੁਣ ਫਿਰ?
ਹੁਣ ਮੈਂ ਏਦਾਂ ਕਹਿਣ ਡਈ ਵੀ ਤੁਸੀਂ ਤੇ ਆਉਣਾ ਹੀ ਆ।
ਹਾਂਜੀ।
ਤੇ ਤੁਸੀਂ ਵੀ ਤੇ ਸੋਨੇ ਦਾ ਹੀ ਪਾਉਣਾ ਵਾ ਸੈੱਟ।
ਪਾਉਣਾ ਤੇ ਮੈਂ ਸੋਨੇ ਦਾ ਹੀ ਆ।
ਆਹੋ, ਤੇ ਜਿਹੜਾ ਤੁਹਾਡਾ ਕਿੱਟੀ ਸੈੱਟ ਵਾ ਤੇ ਉਹ ਤੁਸੀਂ ਮੈਨੂੰ ਦੇ ਦਿਓ, ਹੁਣ ਮੈਂ ਉਹ ਪਾ ਲੂੰਗੀ।
ਹਾਏ ਹਾਏ, ਲਿਆਉਣ ਦੀ ਤਾਂ ਕੋਈ ਗੱਲ ਨਹੀਂ, ਤੇ ਜਿਹੜੀ ਮੰਮੀ ਇੱਥੇ ਬੈਠੀ ਤੇ ਇਹ ਮੈਨੂੰ ਦਊਗੀ ਇਹਦੇ ਕੋਈ ਸਮਾਨ ਸਾਰਾ ਮੇਰਾ ਤੇ।
ਹਾਏ, ਇੱਕ ਤੇ ਮਾਸੀ ਵੀ ਨਾ ਸੋਨੇ ਤੇ ਤੇ ਆਉਂ ਬੈਠੀ ਜਿੱਦਾਂ ਨਾ ਸਪਨੀ ਬੈਠੀ ਹੁੰਦੀ।
ਜੋ ਪੈਸਾ ਜੋ ਸੋਨਾ ਸੋਨਾ ਸਾਰਾ ਤੇ ਇੰਨਾ ਹੀ ਸਾਂਭਿਆ ਵਾ। ਤੇ
ਦੀਦੀ ਆਪਣੇ ਹੱਥ 'ਚ ਕਰ ਹਾਂ ਤੂੰ।
ਮੈਨੂੰ ਹੁਣ ਕੋਈ ਫਿਰ ਬਹਾਨਾ ਮਾਰਨਾ ਪੈਣਾ ਈ।
ਇੰਨੇ ਬਹਾਨਾ ਕਾਹਦਾ ਮਾਰਨਾ, ਤੁਸੀਂ ਕਹੋ ਵੀ ਅਸੀਂ ਵਿਆਹ ਜਾਣਾ ਵਾ ਤੇ ਮੈਨੂੰ ਸੈੱਟ ਦਿਓ।
ਉਹਦੇ ਵੀ ਅੱਗੋਂ ਸੌ ਸਵਾਲ ਆ ਹੁਣ। ਚੱਲ ਕੋਈ ਨਹੀਂ, ਮੈਂ ਕੋਈ ਨਹੀਂ ਮੈਂ ਕਰਦੀ ਆ ਕੋਈ ਹੱਲ ਫਿਰ, ਤੂੰ ਫਿਕਰ ਨਾ ਕਰ, ਮੈਂ ਲੈ ਆਉਂਦੀ ਹਾਂ।
ਆ ਮੰਮੀ ਹੁਣਾਂ ਨੇ ਵੀ ਤੁਹਾਨੂੰ ਪਾਤਾ। ਹਾਂ, ਚਲੋ ਫਿਰ ਠੀਕ ਹੈ।
ਆਹ ਚੰਗਾ।
ਨਹੀਂ ਤੇ ਮੈਨੂੰ ਤਾਂ ਬੜੀ ਟੈਨਸ਼ਨ ਲੱਗੀ, ਮੈਨੂੰ ਕੁਛ ਨਹੀਂ, ਮੈਨੂੰ ਤਾਂ ਰੋਟੀ ਵੀ ਨਹੀਂ ਲੰਘਣ ਡਈ ਵੀ ਦੱਸ ਜੇ ਮੈਂ ਉਹ ਲਾਗੇ ਪਾ ਗਈ ਤੇ ਮੇਰੇ ਤੇ ਹਿੱਕ ਤੇ ਉਹ ਬਲਣੇ ਦੀਵੇ। ਫਿਰ ਨਕਲੀ ਪਾਇਆ ਵੀ ਨਹੀਂ ਚੰਗਾ ਲੱਗਦਾ, ਹੁਣ ਕੀ ਕਰੀਏ ਫਿਰ।
ਨਹੀਂ ਨਹੀਂ, ਤੁਸੀਂ ਮੇਰੇ ਹੁੰਦਿਆਂ ਕਾਹਲੀ ਫਿਕਰ ਕਰਦੇ ਜੇ? ਮੈਂ ਬੈਠੀ ਇੱਥੇ, ਕੋਈ ਨਹੀਂ ਮੈਂ ਲਿਆ ਦਾਂਗੀ, ਕੋਈ ਨਾ ਕੋਈ ਬਹਾਨਾ ਮਾਰਨੀ ਆ ਫਿਰ।
ਤਾਂ ਹੀ ਕਿ ਮੈਂ ਕਿਹਾ ਚੱਲ ਦੀਦੀ ਨੂੰ ਫੋਨ ਲਾਉਂਦੀ ਆ, ਫੇਰ ਹੀ ਮੈਨੂੰ ਹੌਸਲਾ ਜਿਹਾ ਹੋਣਾ ਵਾ।
ਚਲੋ ਕੋਈ ਗੱਲ ਨਹੀਂ, ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਰਕੇ ਨਾ ਗੱਲ।
ਹਾਂਜੀ।
ਦੱਸਦੀ ਹਾਂ ਫਿਰ।
ਚਲੋ ਠੀਕ ਜੀ।
ਚੰਗਾ। ਕਿਹੜਾ ਬਹਾਨਾ ਲਾਵਾਂ ਹੁਣ ਮੰਮੀ ਨੂੰ? ਸੈੱਟ ਤੇ ਕਿਸੇ ਨਾ ਕਿਸੇ ਤਰ੍ਹਾਂ ਲੈਣਾ ਹੀ ਪੈਣਾ ਫਿਰ। ਨਾਲੇ ਇੱਥੇ ਕਿਹੜਾ ਮੈਨੂੰ ਇਹ ਪਾਉਣ ਦੇਣ ਦੇ ਨੇ, ਚੱਲ ਉੱਥੇ ਬਾਅਦ 'ਚ ਖੜੂੰਗੀ ਤੇ ਛੱਡ ਆਊਂਗੀ। ਪੁੱਛਦੀ ਹਾਂ, ਪਤਾ ਨਹੀਂ ਕਿਹੜੇ ਮੂੰਹੋਂ ਬੋਲਣਾ। ਮੰਮੀ ਬੈਠੇ ਜੇ?
ਹਾਂ, ਮੈਂ ਕਿਹਾ ਚੱਲ ਧੁੱਪੇ ਘੜੀ ਬਹਿਨੇ ਆ ਜਾ, ਤੂੰ ਵੀ ਬਹਿ ਜਾ।
ਤੇ ਬੜਾ ਬੋਲਣ ਡੇ ਸੀ, ਕੀ ਗੱਲ ਹੋਈ ਆ?
ਉਹ ਪੁੱਤ ਬੋਲਣਾ ਕੀ ਆ, ਆਈ ਆ ਕੁੜੀ ਉਹਨਾਂ ਦੀ ਨੂੰਹ, ਅੱਜ ਠੇਕੇ ਤੇ ਨੀ ਆਪਾਂ ਪੈਲੀ ਦਿੱਤੀ।
ਹਾਂਜੀ।
ਤੇ ਮੈਂ ਕਿਹਾ ਕੀ ਕਰਦੀ ਆਈ ਆ, ਤੇ ਆਹੋ ਆਂਦੀ ਗੱਲਾਂ ਬਾਤਾਂ ਕੀਤੀਆਂ ਉਹਨੇ ਵੀ ਅੰਨ ਪਾਣੀ ਕਰਦੀ ਆਈ ਆ। ਤੇ ਮੈਂ ਉਹਨੂੰ ਠੇਕੇ ਵੱਲੋਂ ਪੁੱਛਿਆ, ਮੈਂ ਕਿਹਾ ਹੁਣ ਠੇਕਾ ਸਾਨੂੰ ਦਓ ਕਿਸ ਤਰ੍ਹਾਂ ਵਾ, ਤੇ ਉਹ ਤੇ ਮੇਰੇ ਗਲ ਹੀ ਪੈ ਗਈ।
ਜੇ ਪੈਲੀ ਲਈ ਤੇ ਠੇਕਾ ਵੀ ਤੇ ਦੇਣਾ ਹੀ ਆ ਫਿਰ।
ਆਹੋ, ਕਦੀ ਬਈਏ ਨਹੀਂ ਮਿਲਦੇ, ਕਦੀ ਕਿਤੇ ਬਈਏ ਮਰ ਗਏ, ਜੱਟ ਮਰ ਗਏ, ਕਈ ਕੋਹ ਤੇ ਮੈਨੂੰ ਸੁਣਾਉਂਦੀ ਗਈ ਆ, ਤੇਰਾ ਮੁੰਡਾ ਬਾਹਰ ਗਿਆ ਵਾ, ਉਹ ਨੀ ਘਲਾਉਂਦਾ। ਤੂੰ ਦੱਸ ਅਸੀਂ ਉਹਨੂੰ ਪੈਸੇ ਉਹਨਾਂ ਨੂੰ ਮਨਸ ਦਈਏ ਅਸੀਂ ਹੁਣ? ਹੈਂ, ਲੈਣੇ ਨੀ ਅਸੀਂ ਪੈਸੇ ਆਪਣੇ?
ਚੱਲ ਆਹ ਛੱਡੋ ਤੁਸੀਂ, ਮੇਰੀ ਗੱਲ ਸੁਣੋ, ਮੇਰਾ ਸੈੱਟ ਤੁਹਾਡੇ ਕੋਲ ਹੀ ਆ ਨਾ?
ਤੇ ਮੇਰੇ ਕੋਲ ਹੀ ਆ ਕਿ ਹੋਰ ਅਸੀਂ ਕਿੰਨੀਆਂ ਕੁ ਜਾਣੀਆਂ ਵਾ, ਦੋਵੇਂ ਤੇ ਅਸੀਂ ਜਾਣੀਆਂ ਵਾ ਘਰ।
ਤੇ ਨਾ ਵਿਆਹ ਆ ਗਿਆ ਫਿਰ ਤੇ ਮੈਨੂੰ ਸੈੱਟ ਦਿਓ, ਮੈਂ ਉੱਥੇ ਪਾਉਣਾ ਏ।
ਸੋਨੇ ਦਾ ਸੈੱਟ ਪਾਉਣਾ ਤੂੰ?
ਤੇ ਸੋਨੇ ਦਾ ਹੀ ਪਾਉਣਾ ਵਾ।
ਇੰਨੇ ਤੂੰ ਮਹਿੰਗੇ ਮਹਿੰਗੇ ਟਿੱਕਿਆਂ ਵਾਲੇ ਸੂਟਾਂ ਨਾਲ ਦੇ ਤੂੰ ਸੈੱਟ ਲਏ ਆ, ਕਦੀ ਤੂੰ ਉਹਦਾ ਮੈਨੂੰ ਤਾਂ ਨਾਂ ਹੀ ਨੀ ਖਸਮਾਂ ਨੂੰ ਖਾਣਾ ਆਉਂਦਾ, ਤੂੰ ਤਾਂ ਕਈ ਦੇ ਕਈ ਨਾਂ ਲੈਨੀ ਉਹਨਾਂ ਦੇ, ਦੋ ਦੋ ਤਿੰਨ ਤਿੰਨ ਹਜ਼ਾਰ ਦੇ ਲੈ ਲੈ ਰੱਖੇ ਆ, ਤੂੰ ਉਹ ਪਾ ਕੇ ਜਾਈ ਹਾਂ।
ਮੰਮੀ ਭਾਬੀ ਉਹਨਾਂ ਨੇ ਉੱਥੇ ਸਾਰਿਆਂ ਨੇ ਸੋਨੇ ਦੇ ਹੀ ਪਾਉਣੇ ਆ।
ਸੋਨੇ ਦੇ ਪਾਉਣੇ ਆ। ਵਿਆਹ ਕਿਹਦਾ ਆ ਗਿਆ ਤੈਨੂੰ?
ਵਿਆਹ ਸਾਡੇ ਸ਼ਰੀਕੇ 'ਚ ਹੋਈ ਆ ਕੁੜੀ ਦਾ।
ਤੇ ਉੱਥੇ ਤੂੰ ਸੋਨੇ ਦਾ ਪਾ ਕੇ ਜਾਣਾ ਵਾ।
ਤੇ ਕੀ ਕਰਨ ਨੂੰ ਫਿਰ ਰੱਖੇ ਆ ਮੰਮੀ, ਜੇ ਵਿਆਹ ਸ਼ਾਦੀ ਤੇ ਨਹੀਂ ਪਾਉਣੇ, ਘਰ ਕਿਹੜਾ ਤੁਸੀਂ ਮੈਨੂੰ ਪਾਉਣ ਦੇਣ ਡੇ ਜੇ?
ਹੈ ਤਾਂ ਤੇਰਾ ਹੀ ਆ, ਤੂੰ ਹੀ ਪਾਉਣਾ ਵਾ, ਮੈਂ ਹਿੱਕ ਤੇ ਤੇ ਨਹੀਂ ਰੱਖ ਲੈਣਾ।
ਤੇ ਫਿਰ ਦੇ ਦਿਓ ਮੈਨੂੰ, ਮੈਂ ਖੜਨਾ ਵਿਆਹ 'ਚ।
ਤੇਰਾ ਹੀ ਆ। ਚੱਲ ਜਦੋਂ ਜਾਵੇਂਗੀ ਉਦੋਂ ਲੈ ਲਈ। ਓਹੋ ਪ੍ਰੀਤ ਵਾ ਜਿਹਦੇ ਕਿਤੇ ਇੰਨਾ ਇਹਨਾਂ ਦਾ ਸਿਰ ਵੱਢਵਾਂ ਵੈਰ ਹੀ, ਇਹਦੀ ਕਿਤੇ ਭਰਜਾਈ ਵੀਹ ਵੀਹ ਗੱਲਾਂ ਕਰਦੀ ਤੇ ਹੁਣ ਇਹਨੇ ਵਿਆਹ ਜਾਣਾ।
ਤੇ ਮੰਮੀ ਜੇ ਲੜਾਈ ਹੋਣੀ ਤੇ ਸੁਲ੍ਹਾ ਨਹੀਂ ਹੋਣੀ ਭਲਾ?
ਸੁਲ੍ਹਾ ਤੇ ਚਲੋ ਹੋਣੀ ਹੋਣੀ ਆ, ਉਦੋਂ ਕਿਤੇ ਇੰਨੀਆਂ ਇੰਨੀਆਂ ਗੱਲਾਂ ਕਰਦੀ ਸੀ, ਅਸੀਂ ਆਂਦੇ ਸੀ ਮਰਨ ਮਰਵਾਉਣ, ਅਸੀਂ ਕਿਸੇ ਦੇ ਜਾਣਾ ਹੀ ਨਹੀਂ ਉਹਨਾਂ ਦੇ।
ਨਹੀਂ ਤਾਂ ਹੁਣ ਅਮਰਜੀਤ ਆਈ ਸੀ ਆ, ਹੁਣ ਤੁਸੀਂ ਲੜੇ ਜੇ ਝੱਟ ਆਪ ਭਾਵੇਂ ਉੱਧਰ ਜਾ ਕੇ ਵੜ ਜਾਓ ਹੁਣੇ।
ਨਹੀਂ ਵੜਨਾ ਵੁੜਨਾ ਕੀ ਆ, ਮੈਂ ਤੇ ਠੇਕੇ ਵੱਲੋਂ ਪੁੱਛਿਆ ਹੈਗਾ, ਤੇ ਜੇ ਬੰਦੇ ਉਰਾ ਪਰਾ ਕਰਨਗੇ ਤੇ ਸਾਡੇ ਕੀ ਲੱਗਦੇ ਆ, ਪੈਲੀ ਜਿਹਨੂੰ ਮਰਜ਼ੀ ਅਸੀਂ ਦੇਈਏ ਆਪਣੀ। ਗੱਲਾਂ ਦੱਸਦੀ ਮੈਨੂੰ ਆਣ ਕੇ, ਵੜ ਜਾਣਾ ਉੱਧਰ। ਮੈਂ ਆਪਣੇ ਪੈਸੇ ਲੈਣ ਜਾਣਾ ਨਹੀਂ ਇਹਨਾਂ ਨੂੰ, ਇਹਨਾਂ ਨੂੰ ਮਨਸ ਕੇ ਤੇ ਬਹਿ ਜਾ ਮੈਂ ਪੈਸੇ ਵੀ ਨਹੀਂ ਮੰਗਦੀ ਮੈਂ ਤੇ ਜਾਂਦੀ ਨਹੀਂ ਮੈਂ।